ਸਤਿ ਸ਼੍ਰੀ ਅਕਾਲ ਜੀ। ਕੈਨੇਡਾ ਦੀ ਧਰਤੀ ਤੋਂ ਅੱਜ ਮੈਂ ਤੁਹਾਡੇ ਲਈ ਦੋ ਬਹੁਤ ਹੀ ਵੱਡੀਆਂ ਤੇ ਮਹੱਤਵਪੂਰਨ ਖਬਰਾਂ ਲੈ ਕੇ ਆਇਆ ਹਾਂ। ਇਹ ਉਹ ਤਬਦੀਲੀਆਂ ਹਨ ਜਿਨ੍ਹਾਂ ਦਾ ਇੱਥੇ ਬੈਠੇ ਹਰ ਪ੍ਰਵਾਸੀ ਤੇ ਸਿੱਧਾ ਅਸਰ ਪੈ ਸਕਦਾ ਹੈ। ਕਈਆਂ ਲਈ ਤਾਂ ਇਹ ਕਿਸਮਤ ਬਦਲਣ ਵਾਲੀ ਗੱਲ ਹੋ ਸਕਦੀ ਹੈ ਤੇ ਕਈਆਂ ਲਈ ਚਿੰਤਾ ਦਾ ਕਾਰਨ ਵੀ। ਸੋ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਇੱਕ ਇੱਕ ਗੱਲ ਸਮਝਣੀ ਜ਼ਰੂਰੀ ਹੈ। ਪਹਿਲੀ ਗੱਲ ਹੈ ਤੁਹਾਡੇ ਸਟੇਟਸ ਬਾਰੇ, ਜਦੋਂ ਤੁਸੀਂ ਇੱਥੇ ਕਾਨੂੰਨੀ ਤੌਰ ਤੇ ਰਹਿ ਰਹੇ ਹੋ, ਭਾਵੇਂ ਤੁਸੀਂ ਪੜ੍ਹਦੇ ਹੋ ਜਾਂ ਕੰਮ ਕਰਦੇ ਹੋ। ਤੇ ਦੂਜੀ ਗੱਲ ਉਹਨਾਂ ਵੀਰਾਂ ਭੈਣਾਂ ਲਈ ਹੈ ਜੋ ਇੱਥੇ ਅਸਾਈਲਮ ਦੀ ਤਲਾਸ਼ ਵਿੱਚ ਹਨ। ਲੰਬੇ ਸਮੇਂ ਬਾਅਦ ਇਹਨਾਂ ਦੋਹਾਂ ਮੋਰਚਿਆਂ ਤੇ ਵੱਡੀਆਂ ਤਬਦੀਲੀਆਂ ਆਈਆਂ ਹਨ। ਆਓ ਵਿਸਥਾਰ ਨਾਲ ਗੱਲ ਕਰੀਏ। ਸੋਚੋ, ਤੁਸੀਂ ਕੈਨੇਡਾ ਵਿੱਚ ਆਪਣੀ ਪੜ੍ਹਾਈ ਜਾਂ ਕੰਮ ਕਰ ਰਹੇ ਹੋ ਤੇ ਤੁਹਾਡੇ ਕੋਲ ਵੈਧ ਪਰਮਿਟ ਹੈ। ਤੁਸੀਂ ਚਿੰਤਾ ਮੁਕਤ ਹੋ। ਪਰ ਜੇ ਕਿਸੇ ਕਾਰਨ ਤੁਹਾਡੇ ਪਰਮਿਟ ਦੀ ਮਿਆਦ ਖਤਮ ਹੋਣ ਵਾਲੀ ਹੈ ਤੇ ਤੁਸੀਂ ਨਵੇਂ ਪਰਮਿਟ ਲਈ ਅਰਜ਼ੀ ਦਿੰਦੇ ਹੋ, ਤਾਂ ਕੀ ਹੁੰਦਾ ਸੀ? ਪਹਿਲਾਂ ਤਾਂ ਇਹ ਸੀ ਕਿ ਜੇ ਤੁਸੀਂ ਸਮੇਂ ਸਿਰ ਅਰਜ਼ੀ ਦੇ ਦਿੱਤੀ, ਭਾਵੇਂ ਪਹਿਲੀ ਅਰਜ਼ੀ ਰੱਦ ਵੀ ਹੋ ਜਾਂਦੀ ਸੀ ਤੇ ਤੁਸੀਂ ਦੂਜੀ ਅਰਜ਼ੀ ਦੇ ਦਿੰਦੇ, ਤਾਂ ਵੀ ਤੁਸੀਂ ਕੰਮ ਜਾਂ ਪੜ੍ਹਾਈ ਜਾਰੀ ਰੱਖ ਸਕਦੇ ਸੀ ਜਦੋਂ ਤੱਕ ਫੈਸਲਾ ਨਹੀਂ ਆਉਂਦਾ। ਭਾਵੇਂ ਪਰਮਿਟ ਦੀ ਮਿਆਦ ਖਤਮ ਹੋ ਵੀ ਜਾਂਦੀ ਸੀ, ਫਿਰ ਵੀ ਤੁਹਾਡਾ ਸਟੇਟਸ ਕਾਇਮ ਰਹਿੰਦਾ ਸੀ ਤੇ ਤੁਹਾਨੂੰ ਕੋਈ ਤਕਲੀਫ ਨਹੀਂ ਆਉਂਦੀ ਸੀ। ਇਹ ਸੀ ਪੁਰਾਣੀ ਗੱਲ। ਪਰ ਹੁਣ ਕੈਨੇਡਾ ਸਰਕਾਰ ਨੇ ਇਸ ਨਿਯਮ ਨੂੰ ਬਦਲ ਦਿੱਤਾ ਹੈ ਤੇ ਇਹ ਤਬਦੀਲੀ ਸਿੱਧੀ ਤੁਹਾਡੀ ਜੇਬ ਤੇ ਤੁਹਾਡੇ ਭਵਿੱਖ ਤੇ ਅਸਰ ਕਰੇਗੀ। ਜੇ ਤੁਹਾਡੇ ਪਰਮਿਟ ਦੀ ਮਿਆਦ ਖਤਮ ਹੋਣ ਤੋਂ ਪਹਿਲਾਂ ਤੁਸੀਂ ਦੂਜੀ ਅਰਜ਼ੀ ਦਿੰਦੇ ਹੋ, ਤਾਂ ਤੁਹਾਡਾ ਸਿਰਫ ਕਾਨੂੰਨੀ ਸਟੇਟਸ ਹੀ ਕਾਇਮ ਰਹੇਗਾ। ਯਾਦ ਰੱਖੋ, ਤੁਸੀਂ ਕੰਮ ਨਹੀਂ ਕਰ ਸਕੋਗੇ, ਨਾ ਹੀ ਤੁਸੀਂ ਪੜ੍ਹਾਈ ਜਾਰੀ ਰੱਖ ਸਕੋਗੇ। ਪੈਸੇ ਕਮਾਉਣੇ ਬੰਦ, ਕਲਾਸਾਂ ਬੰਦ। ਸਭ ਤੋਂ ਵੱਡਾ ਝਟਕਾ ਇਹ ਹੈ, ਜੇ ਤੁਹਾਡੀ ਪਹਿਲੀ ਅਰਜ਼ੀ ਰੱਦ ਹੋ ਜਾਂਦੀ ਹੈ ਤੇ ਤੁਸੀਂ ਆਪਣੇ ਪਰਮਿਟ ਦੀ ਮਿਆਦ ਖਤਮ ਹੋਣ ਤੋਂ ਬਾਅਦ ਦੂਜੀ ਅਰਜ਼ੀ ਦਿੰਦੇ ਹੋ, ਤਾਂ ਤੁਹਾਡੀ ਦੂਜੀ ਅਰਜ਼ੀ ਨੂੰ ਆਪਣੇ ਆਪ ਰੱਦ ਕਰ ਦਿੱਤਾ ਜਾਵੇਗਾ। ਇਸ ਦਾ ਮਤਲਬ ਹੈ ਕਿ ਤੁਸੀਂ ਤੁਰੰਤ ਆਊਟ ਆਫ ਸਟੇਟਸ ਹੋ ਜਾਓਗੇ। ਤੁਹਾਡੀ ਕੈਨੇਡਾ ਵਿੱਚ ਰਹਿਣ ਦੀ ਕਾਨੂੰਨੀ ਇਜਾਜ਼ਤ ਖਤਮ। ਤੇ ਉਹ ਡੰਮੀ ਅਰਜ਼ੀਆਂ ਜਿਨ੍ਹਾਂ ਬਾਰੇ ਅਸੀਂ ਸਾਰੇ ਸੁਣਦੇ ਹਾਂ, ਭਾਵ ਸਿਰਫ ਸਟੇਟਸ ਕਾਇਮ ਰੱਖਣ ਲਈ ਦਿੱਤੀਆਂ ਗਈਆਂ ਅਰਜ਼ੀਆਂ, ਉਹ ਹੁਣ ਕੰਮ ਨਹੀਂ ਕਰਨਗੀਆਂ। ਜੇ ਪਹਿਲੀ ਅਰਜ਼ੀ ਰੱਦ ਹੁੰਦੀ ਹੈ, ਤਾਂ ਦੂਜੀ ਵੀ ਨਾਲ ਹੀ ਰੱਦ ਹੋ ਜਾਵੇਗੀ। ਇਹ ਬਹੁਤ ਵੱਡੀ ਤਬਦੀਲੀ ਹੈ, ਖਾਸ ਕਰਕੇ ਉਹਨਾਂ ਲਈ ਜਿਨ੍ਹਾਂ ਦੇ ਪਰਮਿਟ ਜਲਦੀ ਖਤਮ ਹੋਣ ਵਾਲੇ ਹਨ, ਕਿਉਂਕਿ ਅੰਕੜੇ ਦੱਸਦੇ ਹਨ ਕਿ ਕੈਨੇਡਾ ਵਿੱਚ ਲਗਭਗ ਪੰਜ ਲੱਖ ਪਰਮਿਟਾਂ ਦੀ ਮਿਆਦ ਪੂਰੀ ਵਾਲੀ ਹੈ। ਜ਼ਰਾ ਸੋਚੋ ਕਿ ਕਿੰਨੇ ਲੋਕਾਂ ਤੇ ਇਸ ਦਾ ਅਸਰ ਪਵੇਗਾ। ਹੁਣ ਆਈਏ ਦੂਜੀ ਵੱਡੀ ਖਬਰ ਤੇ, ਜੋ ਅਸਾਈਲਮ ਕਲੇਮ ਸ਼ਰਨ ਦੀ ਅਰਜ਼ੀ ਨਾਲ ਸੰਬੰਧਿਤ ਹੈ। ਪਹਿਲਾਂ ਜੇ ਕਿਸੇ ਨੂੰ ਆਪਣੇ ਦੇਸ਼ ਵਿੱਚ ਆਪਣੀ ਜਾਨ ਨੂੰ ਖਤਰਾ ਮਹਿਸੂਸ ਹੁੰਦਾ ਸੀ, ਉਹ ਆਸਾਨੀ ਨਾਲ ਅਸਾਈਲਮ ਲਈ ਅਰਜ਼ੀ ਦੇ ਸਕਦਾ ਸੀ। ਬਹੁਤ ਸਾਰੇ ਲੋਕਾਂ ਨੇ ਇਸ ਰਸਤੇ ਦਾ ਇਸਤੇਮਾਲ ਕੀਤਾ, ਚੰਗਾ ਵੀ ਤੇ ਕਈ ਵਾਰ ਗਲਤ ਤਰੀਕੇ ਨਾਲ ਵੀ। ਪਰ ਹੁਣ ਸਰਕਾਰ ਇਸ ਨਿਯਮ ਵਿੱਚ ਬਹੁਤ ਵੱਡੀ ਤਬਦੀਲੀ ਕਰ ਰਹੀ ਹੈ। ਇੱਕ ਨਵਾਂ ਬਿੱਲ ਆ ਰਿਹਾ ਹੈ ਤੇ ਜੇ ਇਹ ਬਿੱਲ ਪਾਸ ਹੋ ਜਾਂਦਾ ਹੈ, ਤਾਂ ਅਸਾਈਲਮ ਦੇ ਨਿਯਮਾਂ ਵਿੱਚ ਜ਼ਬਰਦਸਤ ਸਖਤੀ ਆਵੇਗੀ। ਸਭ ਤੋਂ ਪਹਿਲੀ ਗੱਲ, ਜੋ ਲੋਕ ਚੌਵੀ ਜੂਨ ਦੋ ਹਜ਼ਾਰ ਵੀਹ ਤੋਂ ਬਾਅਦ ਕੈਨੇਡਾ ਵਿੱਚ ਦਾਖਲ ਹੋਏ ਹਨ, ਉਹ ਸ਼ਰਨ ਲਈ ਅਰਜ਼ੀ ਨਹੀਂ ਦੇ ਸਕਣਗੇ। ਇਹ ਇੱਕ ਸਿੱਧੀ ਤੇ ਸਪਸ਼ਟ ਰੋਕ ਹੈ। ਜੇ ਤੁਸੀਂ ਉਸ ਤਾਰੀਖ ਤੋਂ ਬਾਅਦ ਕੈਨੇਡਾ ਵਿੱਚ ਦਾਖਲ ਹੋਏ ਹੋ ਤੇ ਫਿਰ ਵੀ ਸ਼ਰਨ ਲਈ ਅਰਜ਼ੀ ਦੇਣਾ ਚਾਹੁੰਦੇ ਹੋ, ਤਾਂ ਤੁਹਾਨੂੰ ਕੈਨੇਡਾ ਵਿੱਚ ਦਾਖਲ ਹੋਣ ਦੇ ਇੱਕ ਸਾਲ ਦੇ ਅੰਦਰ-ਅੰਦਰ ਅਰਜ਼ੀ ਦੇਣੀ ਹੋਵੇਗੀ। ਜੇ ਇੱਕ ਸਾਲ ਲੰਘ ਗਿਆ, ਤਾਂ ਤੁਹਾਡੀ ਅਰਜ਼ੀ ਰੱਦ ਕਰ ਦਿੱਤੀ ਜਾਵੇਗੀ। ਜੇ ਕੋਈ ਅਮਰੀਕਾ ਤੋਂ ਕੈਨੇਡਾ ਵਿੱਚ ਗੈਰ ਰਸਮੀ ਸਰਹੱਦ ਪਾਰ ਕਰਕੇ, ਭਾਵ ਜਿੱਥੇ ਕੋਈ ਪੋਰਟ ਆਫ ਐਂਟਰੀ ਨਹੀਂ, ਦਾਖਲ ਹੁੰਦਾ ਹੈ, ਤਾਂ ਉਹ ਸ਼ਰਨ ਲਈ ਅਰਜ਼ੀ ਨਹੀਂ ਦੇ ਸਕਣਗੇ। ਭਾਵੇਂ ਉਹ ਚੌਦਾਂ ਦਿਨਾਂ ਦੇ ਅੰਦਰ ਆਪਣੀ ਅਰਜ਼ੀ ਦੇ ਦੇਣ, ਫਿਰ ਵੀ ਉਹ ਅਯੋਗ ਹੋ ਜਾਣਗੇ। ਇਹ ਉਹਨਾਂ ਲਈ ਵੱਡਾ ਝਟਕਾ ਹੈ ਜੋ ਰੌਕਸਮ ਰੋਡ ਵਰਗੇ ਰਸਤਿਆਂ ਦੀ ਵਰਤੋਂ ਕਰਦੇ ਸਨ। ਸਰਕਾਰ ਕੋਲ ਹੁਣ ਇਹ ਸ਼ਕਤੀ ਹੋਵੇਗੀ ਕਿ ਉਹ ਕਿਸੇ ਵੀ ਸਮੇਂ ਕਿਸੇ ਵੀ ਕਿਸਮ ਦੀਆਂ ਇਮੀਗ੍ਰੇਸ਼ਨ ਅਰਜ਼ੀਆਂ ਨੂੰ ਮੁਅੱਤਲ, ਰੱਦ ਜਾਂ ਅਸਵੀਕਾਰ ਕਰ ਸਕੇ। ਉਹ ਇਹ ਵੀ ਕਹਿ ਸਕਦੇ ਹਨ ਕਿ ਉਹ ਇਹਨਾਂ ਸ਼ਰਨ ਅਰਜ਼ੀਆਂ ਤੇ ਕੋਈ ਫੈਸਲਾ ਨਹੀਂ ਲੈਣਗੇ ਤੇ ਉਹਨਾਂ ਨੂੰ ਸਿੱਧਾ ਰੱਦ ਕਰ ਦੇਣਗੇ। ਤੇ ਇਹ ਵੀ ਸੁਣ ਲਓ, ਜੇ ਰੈਫਿਊਜੀ ਦਾ ਦਾਅਵਾ ਕਰਕੇ ਤੁਹਾਡਾ ਵੀਜ਼ਾ ਜਾਂ ਪਰਮਿਟ ਲੱਗਿਆ ਹੋਇਆ ਹੈ ਤੇ ਕਿਸੇ ਤਰ੍ਹਾਂ ਪਤਾ ਲੱਗ ਜਾਵੇ ਕਿ ਉਹ ਸ਼ਰਨ ਦਾ ਦਾਅਵਾ ਸਹੀ ਨਹੀਂ ਸੀ, ਤਾਂ ਉਸ ਨੂੰ ਰੱਦ ਕੀਤਾ ਜਾ ਸਕਦਾ ਹੈ ਅਤੇ ਤੁਹਾਨੂੰ ਕੈਨੇਡਾ ਤੋਂ ਡਿਪੋਰਟ ਕੀਤਾ ਜਾ ਸਕਦਾ ਹੈ। ਕੁੱਲ ਮਿਲਾ ਕੇ ਰੈਫਿਊਜੀ ਲਈ ਅਰਜ਼ੀ ਦੇਣਾ ਹੁਣ ਬਹੁਤ ਜ਼ਿਆਦਾ ਔਖਾ ਹੋਣ ਵਾਲਾ ਹੈ ਤੇ ਬਹੁਤ ਸਾਰੇ ਅਜਿਹੇ ਲੋਕ ਹੋਣਗੇ ਜੋ ਇਸ ਲਈ ਯੋਗ ਹੀ ਨਹੀਂ ਰਹਿਣਗੇ। ਕਈ ਸੰਗਠਨ ਪਹਿਲਾਂ ਹੀ ਇਸ ਬਿੱਲ ਦਾ ਵਿਰੋਧ ਕਰ ਰਹੇ ਹਨ, ਪਰ ਇਹ ਬਿੱਲ ਸਰਕਾਰ ਦੀ ਸਮੀਖਿਆ ਅਧੀਨ ਹੈ ਤੇ ਕਦੇ ਵੀ ਪਾਸ ਹੋ ਸਕਦਾ ਹੈ। ਇਸ ਲਈ ਸਾਵਧਾਨੀ ਵਰਤੋ। ਇਹ ਦੋਵੇਂ ਅਪਡੇਟਸ, ਮੇਰੇ ਭੈਣੋ ਤੇ ਭਰਾਵੋ, ਸਾਡੇ ਸਭ ਲਈ ਬਹੁਤ ਮਹੱਤਵਪੂਰਨ ਹਨ। ਕਿਰਪਾ ਕਰਕੇ ਇਸ ਜਾਣਕਾਰੀ ਨੂੰ ਆਪਣੇ ਪਰਿਵਾਰ, ਦੋਸਤਾਂ ਤੇ ਹੋਰ ਸਭਨਾਂ ਨਾਲ ਸਾਂਝਾ ਕਰੋ ਜਿਨ੍ਹਾਂ ਨੂੰ ਇਸ ਦੀ ਲੋੜ ਹੋ ਸਕਦੀ ਹੈ। ਕੋਈ ਵੀ ਗਲਤਫਹਿਮੀ ਜਾਂ ਅਣਜਾਣਪੁਣਾ ਵੱਡਾ ਨੁਕਸਾਨ ਕਰਵਾ ਸਕਦਾ ਹੈ। ਜੇ ਤੁਹਾਡੇ ਕੋਈ ਸਵਾਲ ਹਨ ਤਾਂ ਬਿਨਾਂ ਝਿਜਕ ਹੇਠਾਂ ਕਮੈਂਟ ਵਿੱਚ ਪੁੱਛੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।